ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਫੇਰ ਤੁਹਾਡੇ ਲਈ ਬਹੁਤ ਹੀ ਪਿਆਰੇ ਜਿਹੇ ਸੂਟ ਲੈ ਕੇ ਆਏ ਹਾਂ। ਸੋ ਜਿਵੇਂ ਵੀ ਆਪਣੇ ਕੋਲੇ ਸੇਮ ਆਰਡਰ ਬਣ ਰਿਹਾ ਜੀ, ਡਿਫਰੈਂਟ ਕਲਰ ਤੇ ਬਣ ਰਹੇ ਆ, ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਸੇਮ ਡਿਜ਼ਾਈਨ ਹੁੰਦੇ ਆ, ਜਦੋਂ ਆਪਾਂ ਸ਼ੋਅ ਕਰਦੇ ਹਾਂ, ਸਾਰੇ ਆਪਣੇ ਆਪਣੇ ਅਕੋਰਡਿੰਗ ਹੈ ਜਿਹੜਾ ਆਪਾਂ ਨੂੰ ਆਰਡਰ ਕਰਦੇ ਆ। ਸੋ ਕਈ ਵਾਰ ਕੀ ਹੁੰਦਾ ਹੈ ਕਿ ਇੱਕ ਸੂਟ ਹੈ ਜਿਹੜਾ ਕਾਫੀ ਕਾਫੀ ਕਲਰਸ ਦੇ ਵਿੱਚ ਬਣ ਕੇ ਜਾਂਦਾ ਜਾਂ ਸੇਮ ਕਲਰਸ ਦੇ ਵਿੱਚ ਬਣਦਾ ਹੈਗਾ। ਸੋ ਆਪਾਂ ਕੋਸ਼ਿਸ਼ ਕਰੀਦੀ ਹੈ ਕਿ ਤੁਹਾਨੂੰ ਹਰ ਇੱਕ ਕਲਰ ਦੇ ਵਿੱਚ ਮੈਂ ਦਿਖਾ ਸਕਾਂ ਕਿ ਕਿਸ ਤਰ੍ਹਾਂ ਦੇ ਅਸੀਂ ਜਿਹੜੇ ਕਲਰ, ਜਦੋਂ ਸੂਟ ਦਾ ਚੇਂਜ ਹੋ ਜਾਂਦਾ ਹੈ ਤਾਂ ਵਰਕ ਦਾ ਕਲਰ ਵੀ ਓਬਵੀਅਸਲੀ ਚੇਂਜ ਹੋ ਜਾਂਦਾ। ਸੋ ਉਹਦੇ ਨਾਲ ਸੂਟ ਦੀ ਜਿਹੜੀ ਗ੍ਰੇਸ ਹੈ ਉਹ ਵੀ ਫਰਕ ਪੈ ਜਾਂਦੀ ਹੈ। ਸੋ ਤੁਹਾਨੂੰ ਲਾਈਟ ਹੈ, ਡਾਰਕ ਹੈ, ਹਰ ਇੱਕ ਕਲਰ ਦਿਖਾਉਣ ਦੀ ਕੋਸ਼ਿਸ਼ ਕਰੀਦੀ ਹੈ ਤਾਂ ਜੋ ਤੁਸੀਂ ਦੇਖ ਸਕੋ ਕਿ ਇਹ ਤੁਸੀਂ ਕਿਹੜੇ ਫੈਬਰਿਕ ਤੇ ਜਾਂ ਕਿਹੜੇ ਕਲਰ ਤੇ ਤੁਹਾਨੂੰ ਇਹ ਠੀਕ ਲੱਗੇਗਾ। ਸੋ ਇਹ ਜਿਵੇਂ ਸੂਟ ਹੈਗਾ ਜੀ, ਇਹ ਆਪਣੇ ਕੋਲੇ ਸੇਮ ਸ਼ੇਡ ਤੇ ਦੁਬਾਰਾ ਫੇਰ ਬਣਿਆ ਹੈਗਾ। ਸੋ ਇਸ ਤਰ੍ਹਾਂ ਇਹਦੇ ਉੱਪਰ ਵਰਕ ਕੀਤਾ ਹੋਇਆ, ਇਸ ਤਰ੍ਹਾਂ ਬੈਲ ਬਾਜੂ ਆਪਾਂ ਦਿੱਤੀ ਹੋਈ ਹੈ। ਸੋ ਇਹ ਸਿੰਗਲ ਟਾਂਕੇ ਦਾ ਕੰਮ ਹੈ ਜੀ, ਇਹ ਬਹੁਤ ਹੀ ਪਿਆਰਾ, ਦੇਖੋ ਤੁਸੀਂ ਥ੍ਰੈਡ ਵਰਕ ਹੋਇਆ ਹੋਇਆ, ਸਿੰਗਲ ਟਾਂਕੇ ਦੀ ਸਾਰੀ ਐਮਬ੍ਰੋਇਡਰੀ ਹੈ। ਉੱਪਰ ਆ ਜਿਹੜਾ ਕਾਫੀ ਵਰਕ ਹੈ ਇਹਦੇ ਵਿੱਚ, ਔਰ ਇਹਦੇ ਨਾਲ ਜਿਵੇਂ ਪਲਾਜ਼ੋ ਤੇ ਵੀ ਇਸ ਤਰ੍ਹਾਂ ਦਾ ਵਰਕ ਹੁੰਦਾ। ਪਲਾਜ਼ੋ ਤੇ ਸਿੰਪਲ ਆਪਾਂ ਵੇਲ ਦਿੱਤੀ ਹੋਈ ਹੈ, ਔਰ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਬਹੁਤ ਹੀ ਪਿਆਰਾ ਬਣਿਆ ਹੋਇਆ। ਹਾਫ ਆਪਾਂ ਲੈਮਨ ਦਿੱਤਾ ਹੋਇਆ, ਹਾਫ ਸੂਟ ਸੂਟ ਨਾਲ ਦਾ ਕਲਰ ਹੈਗਾ। ਸੋ ਇਹਦੀ ਬਹੁਤ ਹੀ ਗ੍ਰੇਸ ਹੈ ਜਿਹੜਾ ਦੁਪੱਟੇ ਦੀ ਵੀ ਗ੍ਰੇਸ ਹੈਗੀ ਹੈ। ਸੋ ਇਸ ਤਰ੍ਹਾਂ ਦੀ ਆਪਾਂ ਨਾਲ ਇਹਦੇ ਲੇਸ ਦਿੱਤੀ ਹੋਈ ਹੈ। ਸੋ ਲੈਮਨ, ਔਰ ਇਹਦਾ ਜਿਹੜਾ ਕਲਰ ਹੈਗਾ ਰੈੱਡ ਮਜ਼ੰਟਾ ਜਿਹਾ ਕਲਰ ਹੈ। ਸੋ ਇਹਦੇ ਨਾਲ ਬਹੁਤ ਹੀ ਪਿਆਰਾ ਜਿਹੜਾ ਇਹ ਦੁਪੱਟਾ ਵਿਦ ਸੂਟ ਦੀ ਜਿਹੜੀ ਗ੍ਰੇਸ ਹੈਗੀ ਹੈ। ਸੋ ਇਹ ਸੀਗਾ ਜੀ ਸੂਟ। ਔਰ ਨੈਕਸਟ ਸੂਟ ਹੈਗਾ ਪਰਪਲ ਜਿਹਾ ਸ਼ੇਡ ਹੈ ਇਹਦੇ ਵਿੱਚ। ਇਹ ਵੀ ਆਪਾਂ ਸਿੰਪਲ ਸੋਬਰ ਸੂਟ ਬਣਾਇਆ, ਓਨਲੀ ਪਿੰਟੈਕਸ ਦੇ ਕੇ, ਇਹਦੇ ਵਿੱਚ ਗਲੇ ਤੇ ਪੋਟਲੀ ਦੇ ਕੇ, ਬਾਜੂ ਤੇ ਸਿਰਫ ਔਰ ਸਿਰਫ ਵੇਲ ਦਿੱਤੀ ਹੈ ਜੀ ਇਸ ਤਰ੍ਹਾਂ। ਔਰ ਇਹਦੇ ਜਿਹੜੇ ਦੁਪੱਟੇ ਤੇ ਔਰਗੈਂਜ਼ਾ ਦਾ ਦੁਪੱਟਾ, ਨਾਲ ਆਪਾਂ ਸੈਲਫ ਕੱਟ ਵਰਕ ਦਿੱਤਾ ਹੋਇਆ। ਸੋ ਔਰ ਬਾਟਮ ਵੀ ਸਟ੍ਰੇਟ ਬਾਟਮ ਹੈ, ਔਰ ਸਟ੍ਰੇਟ ਬਾਟਮ ਤੇ ਆਪਾਂ ਔਰਗੈਂਜ਼ਾ ਨਹੀਂ ਲਗਾਇਆ ਹੋਇਆ।
ਸੋ ਇਸ ਤਰ੍ਹਾਂ ਇਹ ਸੂਟ ਆ ਜਿਹੜਾ ਫਿਨਿਸ਼ ਕੀਤਾ ਹੋਇਆ। ਸੋ ਆਪਾਂ ਜਿਹੜਾ ਵੀ ਸੂਟ ਤੁਹਾਨੂੰ ਦਿਖਾਉਣੇ ਆ ਜੀ, ਉਹ ਸੇਮ, ਜੇ ਤੁਸੀਂ ਇਹ ਸੂਟ ਆਰਡਰ ਕਰੋਗੇ, ਅਗਰ ਕਲਰ ਡਿਫਰੈਂਟ ਹੈ ਤਾਂ ਕਲਰ ਡਿਫਰੈਂਟ ਹੋਊਗਾ, ਬਾਕੀ ਸਾਰਾ ਕੁਝ ਸੇਮ ਹੋਊਗਾ, ਸੇਮ ਵਰਕ ਹੋਊਗਾ, ਸੇਮ ਦੁਪੱਟਾ। ਅਗਰ ਪਿਓਰ ਔਰਗੈਂਜ਼ਾ ਤੁਹਾਨੂੰ ਦੱਸਿਆ ਤਾਂ ਆਪਾਂ ਪਿਓਰ ਦਾ ਹੀ ਦੁਪੱਟਾ ਲਾਵਾਂਗੇ, ਇਹ ਨਹੀਂ ਹੈਗਾ ਕਿ ਸੈਮੀ ਦਾ ਦੁਪੱਟਾ ਲਾਵਾਂਗੇ। ਆਪਾਂ ਬਹੁਤ ਟਾਈਮ ਦਾ ਜਿਵੇਂ ਕੰਮ ਸ਼ੁਰੂ ਕੀਤਾ ਹੋਇਆ, ਸੋ ਉਹਦੇ ਵਿੱਚ ਸਟਾਰਟਿੰਗ ਤੋਂ ਲੈ ਕੇ ਹੁਣ ਤੱਕ ਆਪਾਂ ਨੂੰ ਇਹ ਕੁਐਸਚਨ ਜ਼ਰੂਰ ਆਉਂਦਾ ਹੈ ਕਿ ਸਾਨੂੰ ਚੀਜ਼ ਦਾ ਜੀ, ਪਹਿਲਾ ਕੁਐਸਚਨ ਹੀ ਕਲਾਇੰਟ ਦਾ ਇਹ ਹੁੰਦਾ ਹੈ ਕਿ ਸਾਨੂੰ ਚੀਜ਼ ਜਿਹੜੀ ਤੁਸੀਂ ਸੇਮ ਦਿਓਗੇ, ਇਹਦੀ ਕੀ ਗਰੰਟੀ ਹੈਗੀ ਹੈ? ਸੋ ਗਰੰਟੀ ਇਹੀ ਹੈ ਜੀ, ਤੁਸੀਂ ਇੱਕ ਸੂਟ ਬਣਾ ਕੇ ਦੇਖੋ ਜਾਂ ਦੋ ਸੂਟ ਬਣਾ ਕੇ ਦੇਖੋ, ਤੁਹਾਨੂੰ ਪਤਾ ਚੱਲ ਜਾਏਗਾ। ਔਰ ਮੈਂ ਸਾਰੇ ਜਿਹੜੇ ਵੀ ਬੁਟੀਕ ਚਲਾ ਰਹੇ ਆ, ਸੋ ਉਹਨਾਂ ਲਈ ਵੀ ਮੈਨੂੰ ਇਹ ਮੈਂ ਇੱਕ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਅਗਰ ਤੁਸੀਂ ਕਲਾਇੰਟ ਦਾ ਜਿਹੜਾ ਟਰਸਟ ਬ੍ਰੇਕ ਕਰਦੇ ਹੋ ਤਾਂ ਉਹਦੇ ਨਾਲ ਤੁਹਾਡਾ ਕੰਮ ਬ੍ਰੇਕ ਹੁੰਦਾ। ਤੁਸੀਂ ਲੰਮਾ ਟਾਈਮ ਹੈ ਜਿਹੜਾ ਉਹ ਕੰਮ ਨਹੀਂ ਕਰ ਸਕਦੇ। ਸੋ ਆਪਾਂ ਨੂੰ ਜਿਹੜਾ ਕਲਾਇੰਟ ਦੀ ਰਿਕੁਆਇਰਮੈਂਟ ਦੇ ਅਕੋਰਡਿੰਗ ਹੀ ਜੋ ਚੀਜ਼ ਤੁਸੀਂ ਬਣਾਈ ਆ ਉਹੀ ਦੇਣੀ ਚਾਹੀਦੀ ਹੈ ਤੁਹਾਨੂੰ। ਜਿਵੇਂ ਕਿ ਬਹੁਤ ਸਾਰੇ ਬੁਟੀਕਸ ਆ, ਮੈਂ ਖੁਦ ਵੀ ਇਹ ਚੀਜ਼ ਨੂੰ ਰਿਅਲਾਈਜ਼ ਕੀਤਾ ਹੈਗਾ ਕਿ ਉਹ ਸੈਮੀ ਦੇ ਦੁਪੱਟੇ ਨੂੰ ਪਿਓਰ ਦਾ ਦੁਪੱਟਾ ਕਹਿੰਦੇ ਹੈਗੇ ਆ, ਸੈਮੀ ਚਨੌਨ ਨੂੰ, ਜਾਂ ਸੈਮੀ ਕਰੇਪ ਨੂੰ ਪਿਓਰ ਕਰੇਪ ਕਹਿ ਦਿੰਦੇ ਆ ਕਿ ਇੰਨੇ ਦਾ ਪਿਓਰ ਦਾ ਸੂਟ ਬਣ ਜਾਂਦਾ ਜੀ। ਸੋ ਇਸ ਤਰ੍ਹਾਂ ਨਹੀਂ ਹੁੰਦਾ ਜੀ। ਪਿਓਰ ਦੇ ਰੇਟ ਆ ਜਿਹੜੇ ਸਾਰਿਆਂ ਨੂੰ ਤਕਰੀਬਨ ਜੋ ਪਿਓਰ ਵੀਅਰ ਕਰਦੇ ਆ ਉਹਨਾਂ ਨੂੰ ਪਤਾ ਹੈਗਾ। ਸੈਮੀ ਦੇ ਵਿੱਚ ਕਾਫੀ ਕੁਆਲਿਟੀਜ਼ ਆਉਂਦੀਆਂ, ਫਾਈਨ ਕੁਆਲਿਟੀਜ਼ ਵੀ ਹੁੰਦੀਆਂ ਸੂਟ ਦੇ ਵਿੱਚ, ਔਰ ਥੋੜ੍ਹਾ ਜਿਹਾ ਜਿਵੇਂ ਜੋਰਜਟ ਆਈ ਹੈਗੀ ਆ, ਬਹੁਤ ਹੀ ਢਾਈ ਸੌ ਤੋਂ ਲੈ ਕੇ ਸੂਟ ਜਿਹੜਾ ਸਟਾਰਟ ਹੋ ਜਾਂਦਾ। ਪਰ ਜਿਵੇਂ ਆਪਾਂ ਸਟਾਫ ਲਾਉਂਦੇ ਹੈਗੇ ਆ, ਬਹੁਤ ਹੀ ਪਿਆਰਾ ਫੈਬਰਿਕ ਲਾਈਦਾ ਜੋਰਜਟ ਦਾ ਵੀ, ਕਰੇਪ ਵੀ ਬਹੁਤ ਹੀ ਚੀਪ ਪ੍ਰਾਈਸ ਤੋਂ ਸਟਾਰਟ ਹੋ ਜਾਂਦੀ ਹੈ। ਉਹਦੇ ਵਿੱਚ ਕੀ ਹੁੰਦਾ ਕਿ ਸ਼ਾਈਨ ਹੁੰਦੀ ਹੈ, ਹੈਵੀ ਹੁੰਦੀ ਹੈ। ਸੋ ਇਹ ਗੱਲਾਂ ਜਿਹੜੀਆਂ ਆਪਾਂ ਨੂੰ ਜ਼ਰੂਰ ਬੁਟੀਕ ਵਾਲਿਆਂ ਨੂੰ ਖਾਸ ਕਰਕੇ ਧਿਆਨ ਦੇ ਵਿੱਚ ਰੱਖਣੀਆਂ ਚਾਹੀਦੀਆਂ, ਕਿਉਂਕਿ ਅਗਰ ਤੁਸੀਂ ਇੱਕ ਸੂਟ ਦੇ ਵਿੱਚੋਂ ਕੋਈ ਵੀ ਤੁਸੀਂ ਉਹਦੇ ਤੋਂ ਪੰਜ ਹਜ਼ਾਰ ਲਿਆ ਜਾਂ ਚਾਰ ਹਜ਼ਾਰ ਲਿਆ ਜਾਂ ਛੇ ਹਜ਼ਾਰ ਲਿਆ ਹੈਗਾ ਇੱਕ ਸੂਟ ਦਾ, ਉਹਦੇ ਵਿੱਚ ਤੁਸੀਂ ਉਹਨੂੰ ਘੱਟ ਤੋਂ ਘੱਟ ਗਲਤ ਜਿਹੜਾ ਸਾਰਾ ਮਟੀਰੀਅਲ, ਸਸਤਾ ਮਟੀਰੀਅਲ ਦੇ ਕੇ ਅਗਰ ਤੁਸੀਂ ਉਹਨੂੰ ਸੂਟ ਦੇ ਦਿੰਦੇ ਹੋ ਅਤੇ ਬਾਅਦ ਦੇ ਵਿੱਚ ਉਹਦੇ ਕੋਲ ਸੂਟ ਪਹੁੰਚਦਾ ਤਾਂ ਉਹ ਜਿਹੜਾ ਤੁਹਾਡੇ ਕੋਲ ਅੱਗੇ ਤੋਂ ਸੂਟ ਨਹੀਂ ਆਊ, ਕਲਾਇੰਟ ਨਹੀਂ ਵਾਪਸ ਆਊਗਾ। ਸੋ ਉਹਦੇ ਨਾਲ ਕੀ ਹੁੰਦਾ ਕਿ ਕਾਫ ਉਹਨਾਂ ਦਾ ਜਿਹੜਾ ਵਿਸ਼ਵਾਸ ਹੈ ਦੂਸਰੇ ਬੁਟੀਕਸ ਤੋਂ ਵੀ ਉੱਠ ਜਾਂਦਾ, ਕਿਉਂਕਿ ਸਾਡਾ ਡੇਲੀ ਦਾ ਹੀ ਜਿਹੜਾ ਸੁਣਨ ਨੂੰ ਮਿਲਦਾ ਹੈਗਾ ਡੇਲੀ ਕਿ ਜੀ ਤੁਸੀਂ ਜੋ ਚੀਜ਼ ਦਿਖਾਉਂਦੇ ਹੋ, ਅਸੀਂ ਜਿਹੜੇ ਵੀ ਸੂਟ ਦਿਖਾਈ ਦੇ ਜੀ, ਇਹ ਕਲਾਇੰਟ ਦੇ ਹੀ ਸੂਟ ਹੈ, ਜੋ ਇਹਨਾਂ ਨੂੰ ਪ੍ਰਾਈਜ਼ ਲੱਗਿਆ ਹੈਗਾ ਉਹੀ ਤੁਹਾਨੂੰ ਸੇਮ ਪ੍ਰਾਈਜ਼ ਲੱਗੇਗਾ ਅਤੇ ਸੇਮ ਹੀ ਸਾਰਾ ਕੁਛ ਮਿਲੇਗਾ। ਹਾਂਜੀ, ਕਲਰ ਕੰਬੀਨੇਸ਼ਨ ਹੋ ਸਕਦਾ ਕਿ ਇਸ ਤੋਂ ਜੇਕਰ ਤੁਸੀਂ ਹੋਰ ਸੂਟ ਦਾ ਔਡਰ ਕਰੋਗੇ ਤਾਂ ਉਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਵਰਕ ਦਾ ਕਲਰ ਕੰਬੀਨੇਸ਼ਨ ਆਪਣੇ ਅਕੋਰਡਿੰਗ ਚੇਂਜ ਕਰੀਏ। ਦੁਪੱਟਾ ਜਾਂ ਸਟਾਫ ਆ ਜਾਂ ਸਟਿਚਿੰਗ ਹੈ, ਉਹ ਜੋ ਤੁਸੀਂ ਮੈਜ਼ਰਮੈਂਟ, ਅਸੀਂ ਸਟਿਚਿੰਗ ਲਈ ਇਹੀ ਕਹਿੰਦੇ ਹੁੰਦੇ ਹਾਂ ਕਿ ਜੋ ਤੁਸੀਂ ਮੈਜ਼ਰਮੈਂਟ ਭੇਜੋਗੇ, ਅਸੀਂ ਤੁਹਾਨੂੰ, ਤੁਸੀਂ ਉੱਪਰ ਰੱਖ ਕੇ ਦੇਖ ਸਕਦੇ ਹੋ। ਅਗਰ ਤੁਸੀਂ ਵੀਹ ਘੇਰਾ ਭੇਜਿਆ ਤਾਂ ਸਾਡਾ ਵੀਹ ਹੋਏਗਾ, ਅਗਰ ਪੰਤਾਲੀ ਲੈਂਥ ਆ ਤਾਂ ਅਸੀਂ ਉਨੀ ਹੀ ਲੈਂਥ ਕਰਾਂਗੇ। ਸੋ ਉੱਨੀ ਵੀਹ ਦਾ ਫਰਕ ਪੈ ਸਕਦਾ ਅਤੇ ਬਾਹਰ ਜ਼ਿਆਦਾ ਨਹੀਂ ਹੁੰਦਾ। ਸੋ ਆਪਾਂ ਜਿਹੜਾ ਕੰਮ ਹੈਗਾ ਜੀ ਆਪਣੇ ਲੇਟ ਹੋ ਸਕਦਾ, ਪਰ ਆਪਾਂ ਇਹ ਨਹੀਂ ਕਰਦੇ ਹੈਗੇ ਕਿ ਤੁਸੀਂ ਕਿਸੇ ਵੀ ਕਸਟਮਰ ਨਾਲ ਚੀਟ ਕਰੋ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਸਾਡੇ ਤੋਂ ਫੋਨ ਵੀ ਪਿਕ ਨਹੀਂ ਹੁੰਦਾ, ਤਾਂ ਜਿਹੜਾ ਕੋਈ ਨਵਾਂ ਜੁੜਿਆ ਹੁੰਦਾ ਜਾਂ ਜਿਹੜੇ ਕੋਈ ਨਵੇਂ ਕਸਟਮਰ ਹੁੰਦੇ ਆ ਜਿਨ੍ਹਾਂ ਨੇ ਪੇਮੈਂਟ ਹਜੇ ਪਾਈ ਹੁੰਦੀ ਹੈ, ਤਾਂ ਉਸ ਤੋਂ ਬਾਅਦ ਜਿਵੇਂ ਨੈਕਸਟ ਡੇ ਸਾਨੂੰ ਕੋਈ ਕੰਮ ਹੋ ਗਿਆ ਜਾਂ ਅਸੀਂ ਫੋਨ ਨਹੀਂ ਪਿਕ ਕਰਦੇ। ਸੋ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਸ਼ਾਮ ਨੂੰ ਸਾਰਿਆਂ ਦੇ ਰਿਪਲਾਈ ਕਰਾਂ, ਕਿਉਂਕਿ ਇਸ ਤਰ੍ਹਾਂ ਕਿਉਂਕਿ ਕਈ ਵਾਰੀ ਬਹੁਤ ਸਾਰੇ ਜਿਵੇਂ ਕਲਾਇੰਟਸ ਨੇ ਮੈਨੂੰ ਕਿਹਾ ਹੋਇਆ ਹੈ ਕਿ ਜੀ ਅਸੀਂ ਪੇਮੈਂਟ ਪਾ ਦਿੰਦੇ ਹਾਂ ਅਤੇ ਦੂਸਰੇ ਦਿਨ ਜਿਹੜਾ ਫੋਨ ਬੰਦ ਹੋ ਜਾਂਦਾ। ਬਹੁਤ ਸਾਰੇ ਬੁਟੀਕਸ ਵਾਲੇ ਵੀ ਕਲਾਇੰਟਸ ਨਾਲ ਜਿਹੜਾ ਫਰੋਡ ਕਰਦੇ ਆ। ਸੋ ਆਪਾਂ ਇਹ ਹੋ ਸਕਦਾ ਜੀ ਵੀ ਤੁਹਾਡਾ ਫੋਨ ਇੱਕ ਦੋ ਦਿਨ ਜਾਂ ਮੈਸੇਜ ਇੱਕ ਦੋ ਦਿਨ ਲੇਟ ਹੋ ਜਾਏ, ਪਰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਤੁਸੀਂ ਪਿੱਛੇ ਜਾ ਕੇ ਆਪਣੇ ਚੈਨਲ 'ਤੇ ਦੇਖ ਸਕਦੇ ਹੋ, ਆਪਾਂ ਬਹੁਤ ਟਾਈਮ ਤੋਂ ਜਿਹੜਾ ਇਹ ਕੰਮ ਕਰ ਰਹੇ ਹਾਂ, ਕਿਉਂਕਿ ਅਗਰ ਇਸ ਤਰ੍ਹਾਂ ਦੀ ਕੋਈ ਵੀ ਗੱਲ ਹੁੰਦੀ ਤਾਂ ਕੋਈ ਵੀ ਕੰਮ ਆ ਜਿਹੜਾ ਇੰਨੀ ਦੇਰ ਤੱਕ ਨਹੀਂ ਚੱਲਦਾ ਹੈਗਾ। ਆਪਣਾ ਇੰਸਟਾ ਦਾ ਪੇਜ ਵੀ ਤੁਹਾਡੇ ਉੱਪਰ ਹੈਗਾ। ਅਗਰ ਹਾਂ ਤੁਸੀਂ ਪੇਮੈਂਟ ਪਾਉਣ ਤੋਂ ਪਹਿਲਾਂ ਅਗਰ ਆਪਣਾ ਐਡਰੈਸ ਆ ਜਿਹੜਾ ਤੁਸੀਂ ਲੈਣਾ ਚਾਹੁੰਦੇ ਹੋ, ਸੋ ਵੀ ਲੈ ਸਕਦੇ ਹੋ, ਕਿਉਂਕਿ ਜਿਹੜੇ ਬੈਂਕ ਅਕਾਊਂਟਸ ਦੇ ਉੱਪਰ ਆ ਜਿਹੜਾ ਤੁਸੀਂ ਐਡਰੈਸ ਮੈਂਸ਼ਨ ਕਰਦੇ ਹੋ ਜੀ, ਉਹਨਾਂ ਦਾ ਪਰਮਾਨੈਂਟ ਐਡਰੈਸ ਮੈਂਸ਼ਨ ਹੁੰਦਾ ਹੈਗਾ। ਸੋ ਤੁਸੀਂ ਅਗਰ ਹੋਰ ਵੀ ਕਿਸੇ ਬੁਟੀਕ ਤੋਂ ਆ ਜਿਹੜੇ ਸੂਟ ਮੰਗਵਾ ਰਹੇ ਹੋ, ਤਾਂ ਤੁਸੀਂ ਉਹਨਾਂ ਦਾ ਜਿਹੜਾ ਬੈਂਕ ਅਕਾਊਂਟ ਦੀ ਕਾਪੀ ਦੇ ਉੱਪਰ ਜਿਹੜਾ ਐਡਰੈਸ ਹੁੰਦਾ, ਤੁਸੀਂ ਉਹ ਲੈ ਸਕਦੇ ਹੋ। ਆਪਣੇ ਇੱਕ ਟਰਸਟ ਦੇ ਲਈ ਤੁਸੀਂ ਉਹ ਚੀਜ਼ ਲੈ ਕੇ ਉਹਨਾਂ ਤੋਂ ਰੱਖ ਸਕਦੇ ਹੋ, ਤਾਂ ਜੋ ਅਗਰ ਤੁਸੀਂ ਵੀ ਜਿਹੜੀ ਹਰ ਇੱਕ ਦੀ ਕਮਾਈ ਹੈ ਜੀ, ਮਿਹਨਤ ਦੀ ਕਮਾਈ ਹੈ, ਸੋ ਕਿਸੇ ਦੀ ਕਮਾਈ ਵੀ ਇਸ ਤਰ੍ਹਾਂ ਨਾ ਜਾਵੇ। ਸੋ ਥੋੜ੍ਹਾ ਜਿਹਾ ਜਿਹੜੇ ਪੇਮੈਂਟ ਪਾਉਣ ਵਾਲੇ ਆ ਉਹ ਵੀ ਦੇਣ ਅਤੇ ਜੋ ਲੈਣ ਵਾਲੇ ਹੈਗੇ ਆ, ਕਿਸ ਤਰ੍ਹਾਂ ਆਪਾਂ ਫਰੋਡ ਕਰਕੇ ਕਿਸੇ ਦੀ ਵੀ ਤੁਸੀਂ ਕਿੰਨੇ ਕੁ ਟਾਈਮ ਆ ਜਿਹੜਾ ਲੰਘਾ ਸਕਦੇ ਹੋ ਕਿਸੇ ਦੀ ਕਮਾਈ ਨਾਲ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਸੋ ਕਿਉਂਕਿ ਮੈਨੂੰ ਡੇਲੀ ਆਪਾਂ ਜਦੋਂ ਕੋਈ ਵੀ ਫੋਨ ਆਉਂਦਾ ਜੀ, ਇਹਦੇ 'ਚ ਕੀ ਗਰੰਟੀ ਹੈਗੀ ਆ। ਸੋ ਮੈਂ ਮੇਰੇ ਮੇਰਾ ਇਹੀ ਇਸ਼ੂ ਹੁੰਦਾ ਕਿ ਮੈਂ ਹਰ ਇੱਕ ਨੂੰ ਆਪਾਂ ਸਫਾਈ ਨਹੀਂ ਦੇ ਸਕਦੇ, ਕਿਉਂਕਿ ਜਿਹੜਾ ਚੋਰ ਹੁੰਦਾ ਉਹ ਸਭ ਤੋਂ ਵੱਧ ਸਫਾਈਆਂ ਆਪਣੀਆਂ ਦਿੰਦਾ ਹੁੰਦਾ। ਸੋ ਮੈਂ ਨਾ ਇੱਕ ਹੀ ਹੁੰਦਾ ਕਿ ਅਸੀਂ ਤੁਹਾਡੇ 'ਤੇ ਟਰਸਟ ਕਿਵੇਂ ਕਰੀਏ ਜੀ, ਇਹ ਤੁਹਾਡੀ ਮਰਜ਼ੀ ਹੈ ਜੀ। ਤੁਹਾਨੂੰ ਲੱਗਦਾ ਕਿ ਅਸੀਂ ਟਰਸਟ ਦੇ ਕਾਬਿਲ ਹੈਗੇ ਹਾਂ, ਤੁਸੀਂ ਸਾਡਾ ਪੇਜ ਦੇਖੋ, ਤੁਸੀਂ ਆਪਾਂ ਜਿਹੜਾ ਕੰਮ ਦੇ ਤਰੀਕੇ ਤੋਂ ਜਾਂ ਆਪਾਂ ਨੂੰ ਪਤਾ ਚੱਲ ਜਾਂਦਾ। ਸੋ ਉਹਦੇ ਅਕੋਰਡਿੰਗ ਤੁਸੀਂ ਸਾਨੂੰ ਅਗਰ ਤੁਸੀਂ ਔਡਰ ਦੇਣਾ ਚਾਹੁੰਦੇ ਹੋ, ਦੇ ਸਕਦੇ ਹੋ, ਕਿਉਂਕਿ ਅਗਰ ਮੈਂ ਆਪਣੇ ਆਪ ਕਹੂੰਗੀ ਜੀ ਅਸੀਂ ਤਾਂ ਬਹੁਤ ਜ਼ਿਆਦਾ ਇਹ ਹੈਗੇ ਹਾਂ, ਅਸੀਂ ਬਹੁਤ ਸੋਹਣਾ ਕੰਮ ਕਰਦੇ ਹਾਂ ਇਹ, ਇਸ ਤਰ੍ਹਾਂ, ਕਿਉਂਕਿ ਜਿਹੜਾ ਚੋਰ ਹੁੰਦਾ ਉਹ ਬਹੁਤ ਜ਼ਿਆਦਾ ਆਪਦੀ ਸਫਾਈ ਦਿੰਦਾ ਹੁੰਦਾ। ਸੋ ਮੈਂ ਕਹਿੰਦੀ ਹਾਂ ਕਿ ਤੁਸੀਂ ਕੰਮ ਕਰਵਾ ਕੇ ਦੇਖੋ, ਤੁਸੀਂ ਇੱਕ ਸੂਟ ਬਣਵਾ ਕੇ ਦੇਖੋ, ਤੁਹਾਡੇ ਕੋਈ ਰਿਸ਼ਤੇਦਾਰ ਨੇ ਬਣਾਇਆ। ਹੁਣ ਤਾਂ ਇੰਨਾ ਕੁ ਅਸੀਂ ਕੰਮ ਕਰ ਚੁੱਕੇ ਹਾਂ ਜੀ ਕਿ ਬਾਹਰ ਤੋਂ ਸਾਨੂੰ ਔਡਰ ਆਉਂਦਾ ਤਾਂ ਉਹ ਕਹਿੰਦੇ ਆ ਜੀ ਸਾਡੇ ਜਿਹੜੇ ਚਾਰ ਰਿਸ਼ਤੇਦਾਰ ਆਲਰੇਡੀ ਤੁਹਾਡੇ ਤੋਂ ਸੂਟ ਬਣਾ ਚੁੱਕੇ ਆ, ਸੋ ਉਹਨਾਂ ਦੇ ਸੂਟ ਦੇਖੇ ਸੀ ਅਸੀਂ ਤਾਂ ਤੁਹਾਡੇ ਲਈ ਸੂਟ ਔਡਰ ਕਰ ਰਹੇ ਹਾਂ। ਹੁਣ ਜਿਹੜਾ ਆਪਣਾ ਕੋਈ ਵੀ, ਕਿਉਂਕਿ ਕੰਮ ਕਾਫੀ ਪੁਰਾਣਾ ਹੈਗਾ ਤਾਂ ਆਪਣਾ ਜਿਹੜਾ ਟਰਸਟ ਆਲਰੇਡੀ ਬਣ ਚੁੱਕਿਆ। ਸੋ ਜਿਹੜੇ ਨਵੇਂ ਜੁੜ ਰਹੇ ਆ, ਸੋ ਉਹਨਾਂ ਲਈ ਆਪਾਂ ਇਹ ਵੀਡੀਓ ਬਣਾਈ ਹੈ ਕਿ ਟਰਸਟ ਦਾ ਕੋਈ ਵੀ ਗੱਲ ਨਹੀਂ ਹੈਗੀ, ਤੁਸੀਂ ਆਪਾਂ ਨੂੰ ਬੇਝਿਜਕ ਹੋ ਕੇ ਔਡਰ ਦੇ ਸਕਦੇ ਹੋ। ਇਹ ਹੈਗਾ ਜੀ ਕਰੇਪ ਦੇ ਉੱਪਰ, ਇਹ ਆਪਾਂ ਕਾਫੀ ਕਲਰਸ ਤੇ ਦਿਖਾਇਆ ਹੈਗਾ। ਇਹ ਜਿਵੇਂ ਕਰੇਪ ਦੇ ਉੱਪਰ ਬਣਿਆ ਹੋਇਆ, ਸੋ ਥਰੈਡ ਵਰਕ ਹੈਗਾ, ਇਸ ਤਰ੍ਹਾਂ ਬਾਜੂ ਤੇ ਵਰਕ ਹੈ, ਇਸ ਤਰ੍ਹਾਂ ਬੈਕ ਤੇ ਵਰਕ ਹੈ ਔਰ ਪਹੁੰਚ ਪਹੁੰਚੇ ਤੇ ਅਸੀਂ ਸਿਰਫ ਓਨਲੀ ਕੱਟ ਵਰਕ ਦਿੱਤਾ ਹੋਇਆ। ਸੋ ਇਹਦਾ ਜਿਹੜਾ ਦੁਪੱਟਾ ਹੈਗਾ ਜੀ ਉਹ ਫੋਰ ਸਾਈਡ ਸ਼ੇਡਡ ਵਰਕ ਹੈ। ਸੋ ਕਿਉਂਕਿ ਜਦੋਂ ਕਿਸੇ ਨਾਲ ਵੀ ਕੋਈ ਵੀ ਫਰਾਡ ਹੁੰਦਾ ਤਾਂ ਉਹ ਜਿਹੜਾ ਉਹਦਾ ਵਿਸ਼ਵਾਸ ਹੈ ਉਹ ਟੁੱਟ ਜਾਂਦਾ ਹੈ। ਸੋ ਇਹ ਜੀ ਸਾਰੇ ਫੋਰ ਸਾਈਡ ਜਿਹੜਾ ਮਸ਼ੀਨ ਐਮਬਰਾਇਡਰੀ ਕੀਤੀ ਹੋਈ ਹੈ, ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਹੈ, ਬਹੁਤ ਹੀ ਪਿਆਰਾ ਜਿਹੜਾ ਜਿਵੇਂ ਵੀ ਅਸੀਂ ਆ ਦੇਖੋ ਤੁਸੀਂ ਦੁਪੱਟੇ ਦੀ ਫੋਲ ਤੋਂ ਤੁਹਾਨੂੰ ਪਤਾ ਲੱਗ ਜਾਂਦਾ ਹੋਊਗਾ ਕਿ ਇਹ ਪਿਓਰ ਆ ਜਾਂ ਸੈਮੀ ਆ, ਕਿਉਂਕਿ ਜਿਹੜਾ ਸੈਮੀ ਔਰਗੈਂਜ਼ਾ ਹੈਗਾ ਉਹਦੇ ਵਿੱਚ ਇੱਕ ਤਾਂ ਕਲਰ ਜ਼ਿਆਦਾ ਆਉਂਦਾ ਹੈਗਾ, ਥੋੜ੍ਹਾ ਹਾਰਡ ਹੁੰਦਾ, ਇੱਕ ਉਹ ਸਲਿਪਰੀ ਜ਼ਿਆਦਾ ਹੁੰਦਾ ਜੀ, ਥੋੜ੍ਹਾ ਸਿੰਥੈਟਿਕ ਜ਼ਿਆਦਾ ਹੁੰਦਾ। ਸੋ ਜਦੋਂ ਮੇਰੀ ਹਮੇਸ਼ਾ ਜਿਹੜੀ ਮੈਂ ਪ੍ਰਾਈਸ ਦੱਸਦੀ ਹਾਂ ਜੀ, ਇਹਦੇ ਨਾਲ ਆਪਾਂ ਤੁਹਾਨੂੰ ਪਿਓਰ ਦੁਪੱਟੇ ਦੀ ਹੀ ਦੱਸੀ ਦੀ ਹੈ, ਕਿਉਂਕਿ ਜਦੋਂ ਤੁਸੀਂ ਇੰਨਾ ਕਿਸੇ ਵੀ ਸੂਟ 'ਤੇ ਖਰਚ ਕਰਨ ਲੱਗੇ ਹੋ, ਸੋ ਫਿਰ ਆਪਣੀ ਕੋਸ਼ਿਸ਼ ਹੁੰਦੀ ਹੈ ਵੀ ਆਪਾਂ ਮਟੀਰੀਅਲ ਵੀ ਤੁਹਾਨੂੰ ਵਧੀਆ ਦੇਈਏ। ਸੋ ਇਹ ਹੈਗਾ ਜੀ ਲਾਈਟ ਜਿਹਾ ਲੈਮਨ ਸੂਟ। ਸੋ ਇਹ ਵੀ ਆਪਣੇ ਕੋਲੇ ਬਹੁਤ ਜ਼ਿਆਦਾ ਸੂਟ ਬਣ ਰਹੇ ਹੈਗੇ ਆ, ਹੈਂਡ ਵਰਕ ਕੀਤਾ ਹੋਇਆ, ਪੋਟਲੀ ਦਿੱਤੇ ਹੋਏ ਆ, ਇਸ ਤਰ੍ਹਾਂ ਕੱਟ ਵਰਕ ਦਿੱਤਾ ਹੋਇਆ, ਬੈਕ ਤੇ ਵੀ ਸੇਮ ਕੱਟ ਵਰਕ ਦਿੱਤਾ ਹੋਇਆ ਜੀ ਔਰ ਪੌਂਚੇ ਤੇ ਇਹਦੇ ਹੈਵੀ ਕੱਟ ਵਰਕ ਕੀਤਾ ਹੋਇਆ, ਇਸ ਤਰ੍ਹਾਂ ਹੈਵੀ ਕੱਟ ਵਰਕ ਕੀਤਾ ਹੋਇਆ, ਸਟ੍ਰੇਟ ਬਾਟਮ ਹੈ ਜੀ। ਔਰ ਪਲੀਜ਼ ਜਦੋਂ ਵੀ ਤੁਸੀਂ ਕੋਈ ਵੀ ਮੈਜ਼ਰਮੈਂਟ ਭੇਜਦੇ ਹੋ, ਚਾਹੇ ਤੁਹਾਡਾ ਇੱਕ ਸੂਟ ਆ ਚਾਹੇ ਤੁਸੀਂ ਚਾਰ ਸੂਟ ਔਡਰ ਕਰ ਰਹੇ ਹੋ, ਤਾਂ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਨਾਲ ਦੀ ਨਾਲ ਮੈਂਸ਼ਨ ਕਰ ਦਿਆ ਕਰੋ ਕਿ ਅਸੀਂ ਜਿਹੜੀ ਬਾਟਮ ਸਟ੍ਰੇਟ ਵੀਅਰ ਕਰਦੇ ਹਾਂ ਜਾਂ ਮੀਡੀਅਮ ਵੀਅਰ ਕਰਦੇ ਹਾਂ, ਜਾਂ ਇਸ ਸੂਟ ਦੇ ਨਾਲ ਸਾਨੂੰ ਪਲਾਜ਼ੋ ਚਾਹੀਦਾ, ਇਹਦੇ ਨਾਲ ਸਟ੍ਰੇਟ ਬਾਟਮ ਚਾਹੀਦੀ ਹੈ। ਸੋ ਇਹ ਕੰਮ ਵੀ ਤੁਸੀਂ ਔਡਰ ਦੇਣ ਵੇਲੇ ਤੁਸੀਂ ਨਾਲ ਦੀ ਨਾਲ ਹੀ ਖਤਮ ਕਰਿਆ ਕਰੋ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਇਹ ਜਿਵੇਂ ਅਸੀਂ ਚੀਜ਼ ਅੱਗੇ ਕਾਰੀਗਰਾਂ ਨੂੰ ਸਮਝਾ ਦਿੰਦੇ ਹਾਂ ਕਿ ਇਹ ਵਰਕ ਹੋਣਾ, ਸੋ ਉਹ ਜਿਵੇਂ ਵਰਕ ਹੈ ਜਿਹੜਾ ਸਟ੍ਰੇਟ ਬਾਟਮ ਦੇ ਅਕੋਰਡਿੰਗ ਕਰ ਦਿੰਦੇ ਆ ਔਰ ਤੁਸੀਂ ਬਾਅਦ 'ਚ ਕਹਿਣਾ ਜੀ ਸਾਨੂੰ ਪਲਾਜ਼ੋ ਬਣਵਾ ਦਿਓ। ਸੋ ਇਹ ਸਾਡੇ ਲਈ ਫਿਰ ਉਹ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਸਾਨੂੰ ਰੀਡਾਈ ਦੁਬਾਰਾ ਇੱਕ ਸੂਟ ਜਿਵੇਂ ਬਾਟਮ ਹੈ ਜਿਹੜੀ ਡਾਈ ਕਰਵਾਉਣੀ ਪੈਂਦੀ ਹੈ, ਫਿਰ ਅਸੀਂ ਦੁਬਾਰਾ ਵਰਕ ਕਰਵਾਉਂਦੇ ਹਾਂ, ਇਹਦੇ ਨਾਲ ਔਡਰ ਹੋਰ ਲੇਟ ਹੋ ਜਾਂਦਾ। ਸੋ ਆਪਾਂ ਮੇਰੀ ਹੁਣ ਕੋਸ਼ਿਸ਼ ਹੁੰਦੀ ਹੈ ਕਿ ਆਪਾਂ ਇੱਕ ਵਾਰੀ ਫੋਨ ਤੇ ਗੱਲ ਕਰਕੇ ਹਰ ਸਾਰਾ ਕੁਛ ਜਿਹੜਾ ਕਲੀਅਰ ਕਰ ਲਈਏ, ਤਾਂ ਜੋ ਚੀਜ਼ ਵੀ ਤੁਹਾਡੀ ਜਲਦੀ ਬਣ ਜੇ, ਸੂਟ ਜਲਦੀ ਬਣ ਜੇ। ਸੋ ਇਹ ਹੈ ਜੀ ਥਰੈਡ ਵਰਕ ਹੈਗਾ ਵਿੱਚ, ਬਹੁਤ ਹੀ ਪਿਆਰਾ ਜਿਹਾ ਥਰੈਡ ਵਰਕ ਹੋਇਆ, ਬਹੁਤ ਹੀ ਰਾਇਲ ਜਿਹਾ ਜਿਵੇਂ ਇਹਨੂੰ ਕਲਰ ਕੰਬੀਨੇਸ਼ਨ ਦੇ ਕੇ ਔਰ ਬਿਲਕੁਲ ਹਲਕੇ ਜਿਹੇ ਲਾਈਟ ਜਿਹਾ ਜਿਵੇਂ ਕਲਰ ਔਰ ਲਾਈਟ ਜਿਹਾ ਵਰਕ ਹੈ। ਸੋ ਇਹ ਇਹਦੇ ਨਾਲ ਜਿਹੜੀ ਇੱਕ ਬਹੁਤ ਹੀ ਡਿਫਰੈਂਟ ਜਿਹੀ ਲੁੱਕ ਆਉਂਦੀ ਹੈ, ਜਿਵੇਂ ਸਾਰਾ ਜਿਵੇਂ ਗੋਲਡਨ ਵਰਕ ਹੈ ਜੀ, ਹੈਂਡ ਵਰਕ ਹੈ, ਉਹਦੇ ਨਾਲ ਆਪਣਾ ਮਸ਼ੀਨ ਦਾ ਥੋੜ੍ਹਾ ਜਿਹਾ ਟੱਚ ਦਿੱਤਾ ਹੋਇਆ ਜਿਵੇਂ ਇਹਦੇ ਵਿੱਚ, ਔਰ ਉਹਦੇ ਨਾਲ ਕਲਰ ਵੀ ਆ ਗਿਆ ਔਰ ਇੱਕ ਸੂਟ ਦੀ ਜਿਹੜੀ ਲੁੱਕ ਹੈਗੀ ਆ ਉਹ ਵੀ ਡਿਫਰੈਂਟ ਹੋ ਜਾਂਦੀ ਹੈ। ਸੋ ਇਹ ਦੇਖੋ ਜੀ, four side single cut work ਹੈ, ਬਾਕੀ ਸਾਰਾ ਹੈਂਡ ਵਰਕ ਦਾ ਸੂਟ ਹੈ ਜੀ, ਕਿਉਂਕਿ ਦੁਪੱਟਾ ਕਾਫੀ ਹੋ ਜਾਂਦਾ। ਇਹ ਸਿੰਗਲ ਟਾਂਕੇ ਦਾ ਕੱਟ ਵਰਕ ਹੈ, ਇਹਦੇ ਤੇ ਕਾਫੀ ਟਾਈਮ ਲੱਗਦਾ ਜੀ। ਸੋ ਜਦੋਂ ਆਪਾਂ ਸੂਟ ਆ ਜਿਹੜੇ ਇਸ ਤਰ੍ਹਾਂ ਬਣਾਉਂਦੇ ਆ, ਸੋ ਉਹਦੇ ਨਾਲ ਉਹਦਾ ਪ੍ਰਾਈਸ ਵੀ ਥੋੜ੍ਹਾ ਅਪ ਹੋ ਜਾਂਦਾ। ਸੋ ਜੀ ਇਸੇ ਤਰ੍ਹਾਂ ਮੈਨੂੰ ਉਮੀਦ ਹੈ ਕਿ ਤੁਸੀਂ ਜਿਹੜਾ ਮੇਰੀ ਗੱਲ ਨੂੰ ਸਮਝੇ ਹੋਵੋਗੇ ਤੇ ਤੁਹਾਨੂੰ ਜਿਹੜਾ ਯਕੀਨ ਵੀ ਹੋਇਆ ਹੋਊਗਾ। ਸੋ ਤੁਸੀਂ ਇੱਕ ਸੂਟ ਆਰਡਰ ਕਰਕੇ ਦੇਖ ਸਕਦੇ ਹੋ ਜੀ ਤੁਹਾਡੇ ਆਪਣੇ ਟਰਸਟ ਦੇ ਲਈ। ਸੋ ਜੀ ਇਸੇ ਤਰ੍ਹਾਂ ਆਪਾਂ ਤੁਹਾਡੇ ਨਾਲ ਨਵੇਂ-ਨਵੇਂ ਆਈਡੀਆਜ਼ ਆ ਜਿਹੜੇ ਨਵੇਂ-ਨਵੇਂ ਸੂਟਸ ਆ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.